ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪਿੰਡ ਗੋਲਵੜ ਦੀ ਸੇਵਾ ਆਪ ਜੀ ਨਾਲ ਸਾਂਝੀ ਕਰ ਰਹੇ ਹਾਂ। ਅੱਜ ਦੋ ਮਹੀਨੇ ਤੋਂ ਉੱਪਰ ਸਮਾਂ ਹੋ ਗਿਆ, ਬਰਸਾਤਾਂ ਹੁੰਦੀਆਂ ਸੀਗੀਆਂ, ਕੰਮ ਕਾਫੀ ਵਿੱਚ ਬ੍ਰੇਕ ਹੁੰਦਾ ਰਿਹਾ। ਗੁਰੂ ਸਾਹਿਬ ਨੇ ਕਿਰਪਾ ਕਰਤੀ, ਆਪ ਸੰਗਤ ਦੇ ਸਹਿਯੋਗ ਨਾਲ ਬਹੁਤ ਸੋਹਣੇ ਦੋ ਕਮਰੇ ਤਿਆਰ ਹੋ ਗਏ ਨੇ। ਦੋਵੇਂ ਕਮਰਿਆਂ 'ਚ ਪਲਸਤਰ ਵੀ ਹੋ ਗਿਆ ਅਤੇ ਫਰਸ਼ਾਂ ਵੀ ਜਿਹੜੀਆਂ ਪੈ ਗਈਆਂ ਹੋਈਆਂ ਇਹਨਾਂ ਦੀਆਂ। ਸੋ ਬਿਜਲੀ ਦਾ ਕੰਮ ਹੋਣਾ ਹੈ ਅਤੇ ਦੋ ਦਰਵਾਜ਼ੇ ਲੱਗਣੇ ਆ। ਬਾਹਰ ਬਾਥਰੂਮ ਲੈਟਰਿਨ ਦਾ ਤਾਂ ਤਿਆਰ ਹੁੰਦਾ ਪਿਆ ਅਤੇ ਦੋਨਾਂ ਦੇ ਚੂਲਾ ਬਾਪੂ ਜੀ ਦਾ ਟੁੱਟਾ, ਮਾਤਾ ਜੀ ਦੀ ਲੱਤ ਟੁੱਟੀ ਹੋਈ ਆ, ਬੈਠਿਆ ਨਹੀਂ ਜਾਂਦਾ ਇਹਨਾਂ ਕੋਲ, ਅਤੇ ਇਹਨਾਂ ਵਾਸਤੇ ਲੈਟਰਿਨ ਬਾਥਰੂਮ ਜਿਹੜੇ ਬਣਾਉਣ ਜਾ ਰਹੇ ਆ ਵਾਲੇ ਸੇਵਾ ਚੱਲਦੀ ਪਈ ਆ। ਅੱਗੇ ਵੀ ਸੰਗਤ ਨੇ ਬਹੁਤ ਸਾਥ ਦਿੱਤਾ ਵਾ। ਹੁਣ ਲਾਸਟ ਹੀ ਆ ਇਹਨਾਂ ਦਾ ਇਹ, ਬਸ ਇੰਨਾ ਕੁ ਜਿਹੜਾ ਤਿਆਰ ਹੋਣਾ, ਦਰਵਾਜ਼ੇ ਦੋ ਲੱਗ ਜਾਣੇ ਆ, ਬਾਥਰੂਮ ਲੈਟਰਿਨ ਤਿਆਰ ਹੋ ਜਾਣਾ ਅਤੇ ਬਿਜਲੀ ਦਾ ਕੰਮ ਇਹਨਾਂ ਦਾ ਹੋਣਾ ਵਾ। ਸੋ ਸੰਗਤ ਨੂੰ ਬੇਨਤੀ ਆ, ਆਪਣਾ ਸਹਿਯੋਗ ਜ਼ਰੂਰ ਪਾਇਓ ਅਤੇ ਗੁਰੂ ਸਾਹਿਬ ਦੀ ਮਿਹਰ ਨਾਲ ਇਹ ਬਹੁਤ ਸੋਹਣਾ ਤਿਆਰ ਹੋ ਜਾਣਾ।